ਦੇਖਿਓ, ਮਈ ਮਹੀਨੇ, ਜੂਨ ਮਹੀਨੇ, ਜੁਲਾਈ ਮਹੀਨੇ ਇਹ ਦਰਿਆ ਸੂਆ ਬਣ ਗਿਆ ਸੀ। ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ। ਜਿਹੜੇ ਡੈਮ ਆ, ਡੈਮ ਉਲਟਾ ਸਾਨੂੰ ਮਾਰਨ ਲੱਗ ਪਏ ਆ। ਪਹਿਲਾਂ ਸਾਰਾ ਸਾਲ ਪਾਣੀ ਜਮ੍ਹਾਂ ਰੱਖਦੇ ਵਿੱਚ, ਬਰਸਾਤਾਂ ਆਉਂਦੀਆਂ, ਉਧਰੋਂ ਬਰਸਾਤ ਦੇ ਪਾਣੀ ਦੀ ਮਾਰ ਪੈਂਦੀ ਆ, ਉਧਰੋਂ ਡੈਮ ਵਾਲੇ ਪਾਣੀ ਛੱਡਦੇ ਆ। ਹੁਣ ਮੁੜ ਕੇ ਕਹਿ ਦਿੰਦੇ ਵੀ ਸਾਡੀ ਮਜਬੂਰੀ ਹੈ, ਤੇ ਵਾਕਿਆ ਮਜਬੂਰੀ ਆ, ਪਰ ਇਹ ਤਾਂ ਧਿਆਨ ਤੇ ਉਹਨਾਂ ਨੇ ਰੱਖਣਾ ਨਾ ਪਹਿਲਾਂ ਵੀ ਘੱਟੋ ਘੱਟ ਉਨੀ ਕੁ ਗੁੰਜਾਇਸ਼ ਰੱਖੋ। ਹੁਣ ਤੇ ਸਿਸਟਮ ਵੀ ਇਦਾਂ ਦੇ ਆ ਵੀ ਇਹਨਾਂ ਨੂੰ ਛੇ ਛੇ ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਐਤਕੀ।
pong dam ਦੀ ਮਹਾਰਾਣਾ ਪ੍ਰਤਾਪ ਝੀਲ ਦਾ ਵਾਟਰ ਲੈਵਲ ਘਟ ਕੇ ਤੇਰਾਂ ਸੌ ਇਕਾਨਵੇਂ ਫੁੱਟ ਪਹੁੰਚ ਗਿਆ ਹੈ, ਜੋ ਕਿ ਪਿਛਲੇ ਦੋ ਦਿਨਾਂ ਦੇ ਵਿੱਚ ਤਿੰਨ ਫੁੱਟ ਦੀ ਘਾਟ ਦਰਜ ਕੀਤੀ ਗਈ ਹੈ। pong dam ਤੋਂ ਛੱਡੇ ਗਏ ਪਾਣੀ ਦੀ ਮਾਰ ਜਿੱਥੇ Punjab ਅਤੇ ਹਿਮਾਚਲ ਦੇ ਪਿੰਡਾਂ 'ਚ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਨੌਸ਼ਹਿਰਾ ਦੇ ਵਿੱਚ ਵੀ ਪਾਣੀ ਦੀ ਮਾਰ ਦੇਖਣ ਨੂੰ ਮਿਲੀ ਹੈ। ਪਾਣੀ ਨੇ ਪਿੰਡ ਦੇ ਘਰਾਂ ਨੂੰ ਆਪਣੀ ਮਾਰ ਹੇਠਾਂ ਲਿਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਨੌਸ਼ਹਿਰਾ ਪਿੰਡ ਦੀ ਕਰੀਬ ਚਾਰ ਸੌ ਏਕੜ ਫਸਲ ਜੋ ਕਿ ਪਾਣੀ ਦੀ ਮਾਰ ਹੇਠ ਆਈ ਹੈ, ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਲੋਕਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਲਾਤ ਬਹੁਤ ਮਾੜੇ ਆ ਜੀ। ਨੌਸ਼ਹਿਰਾ ਪੱਤਣ ਪਿੰਡ ਆ ਸਾਡਾ, ਇੰਨਾ ਪਾਣੀ ਆ ਜੀ, ਸਾਡੇ ਮਕਾਨਾਂ ਦੇ ਨਾਲ ਟੱਕਰ ਖਾਣ ਡਿਆ ਆ, ਕਈ ਘਰਾਂ ਵਿੱਚ ਵੜ ਗਿਆ। ਡੰਗਰ ਬੱਛਾ ਸਾਡਾ ਜਿਹੜਾ ਉਹ ਡੁੱਬ ਚੱਲਾ ਸੀਗਾ, ਆਪਾਂ ਮਸਾਂ ਹੀ ਕੱਢ ਕੇ ਉਹਨਾਂ ਨੂੰ ਖੜਿਆ। ਠੀਕ ਆ ਨੀ, ਉੱਚੀਆਂ ਜਗ੍ਹਾ ਤੇ ਬੰਨਿਆ ਆ, ਕੋਈ ਪੱਠਾ ਨਹੀਂ ਪਾਉਣ ਨੂੰ। ਕਮਾਦ ਦੀ ਫਸਲ ਸਾਰੀ ਜਿਹੜੀ ਉਹ ਗਰਕ ਗਈ ਆ, ਠੀਕ ਆ, ਗਲ ਗਈ ਆ ਸਾਰੀ, ਕੋਈ ਪੱਠਾ ਨਹੀਂ ਬਚਿਆ, ਕੋਈ ਕਸ ਨਹੀਂ ਬਚਿਆ ਜੀ।
ਕਿੰਨੀ ਜ਼ਮੀਨ ਇਸ ਵਕਤ ਮਾਰ ਹੇਠ?
ਮਾਰ ਹੇਠ ਜੀ ਨੌਸ਼ਹਿਰੇ ਪੱਤਣ ਦੀ ਇਕੱਲੇ ਦੀ ਜ਼ਮੀਨ ਜਿਹੜੀ ਉਹ ਤਿੰਨ ਸੌ ਤੋਂ ਚਾਰ ਸੌ ਕਿੱਲਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਆ ਵੀ ਸਰਕਾਰ ਸਾਡਾ ਥੋੜ੍ਹਾ ਜਿਹਾ ਸਾਥ ਦੇਵੇ, ਡੁੱਬਦਿਆਂ ਨੂੰ ਬਚਾਵੇ, ਕੋਈ ਤੁਸੀਂ ਬੰਨ ਸਾਡਾ।
ਅਸੀਂ ਇਹੋ ਸਰਕਾਰ ਤੋਂ ਮੰਗ ਕਰਨੇ ਚਾਹੁੰਦੇ ਹੈਗੇ ਆ ਕਿ ਜੋ ਸਾ- ਲੋਕਾਂ ਦਾ ਨੁਕਸਾਨ ਹੋਇਆ ਹੈਗਾ, ਉਹਦੀ ਭਰਪਾਈ ਕੀਤੀ ਜਾਵੇ। ਫਸਲਾਂ ਦਾ ਨੁਕਸਾਨ ਹੋਇਆ, ਇੰਜਣ ਸਾਰੇ ਜ਼ਿਮੀਂਦਾਰਾਂ ਡੁੱਬ ਗਏ। ਜਿਹਨਾਂ ਗਰੀਬਾਂ ਵਿਚਾਰਿਆਂ ਨੇ ਪੈਲੀਆਂ ਠੇਕੇ ਤੇ ਲੈ ਕੇ ਵਾਹੀਆਂ ਹੈਗੀਆਂ, ਉਹ ਕਿੱਥੋਂ ਪੈਸੇ ਦੇਣਗੇ? ਸਰਕਾਰ ਨੇ ਜੋ ਸਾਡੇ ਇਲਾਕੇ ਦੇ ਐਮ ਐਲ ਏ ਵੀ ਹੈਗੇ ਆ, ਉਹਨਾਂ ਨੇ ਵੀ ਕਦੀ ਆਣ ਕੇ ਸਾਨੂੰ ਨਹੀਂ ਪੁੱਛਿਆ ਇਹ ਪਿੰਡ ਨੂੰ ਕਿ ਤੁਸੀਂ ਕਿੱਥੇ ਹੈਗੇ, ਕਿੱਥੇ ਨਹੀਂ। ਜਦੋਂ ਵੋਟਾਂ ਲੈਣੀਆਂ ਹੈਗੀਆਂ ਉਦੋਂ ਸਾਰੇ ਆਉਂਦੇ ਆ, ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ ਆਣ ਕੇ।
ਦੇਖੋ, ਤੁਹਾਡੇ ਸਾਹਮਣੇ ਹੀ ਆ ਸਾਰਾ ਵੀ ਬਹੁਤ ਨੁਕਸਾਨ ਆ ਹੈ। ਉਹ ਤਾਂ ਸਾਡੀ ਗੌਰਮੈਂਟ ਦੀ ਵੀ ਨਲਾਇਕੀ ਆ। ਤੁਸੀਂ ਦੇਖਿਓ, ਮਈ ਮਹੀਨੇ, ਜੂਨ ਮਹੀਨੇ, ਜੁਲਾਈ ਮਹੀਨੇ ਇਹ ਦਰਿਆ ਸੂਆ ਬਣ ਗਿਆ ਸੀ। ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ। ਜਿਹੜੇ ਡੈਮ ਆ, ਡੈਮ ਉਲਟਾ ਸਾਨੂੰ ਮਾਰਨ ਲੱਗ ਪਏ ਆ। ਪਹਿਲਾਂ ਸਾਰਾ ਸਾਲ ਪਾਣੀ ਜਮ੍ਹਾਂ ਰੱਖਦੇ ਵਿੱਚ, ਬਰਸਾਤਾਂ ਆਉਂਦੀਆਂ, ਉਧਰੋਂ ਬਰਸਾਤ ਦੇ ਪਾਣੀ ਦੀ ਮਾਰ ਪੈਂਦੀ ਆ, ਉਧਰੋਂ ਡੈਮ ਵਾਲੇ ਪਾਣੀ ਛੱਡਦੇ ਆ। ਹੁਣ ਮੁੜ ਕੇ ਕਹਿ ਦਿੰਦੇ ਵੀ ਸਾਡੀ ਮਜਬੂਰੀ ਹੈ, ਤੇ ਵਾਕਿਆ ਮਜਬੂਰੀ ਆ, ਪਰ ਇਹ ਤਾਂ ਧਿਆਨ ਤੇ ਉਹਨਾਂ ਨੇ ਰੱਖਣਾ ਨਾ ਪਹਿਲਾਂ ਵੀ ਘੱਟੋ ਘੱਟ ਉਨੀ ਕੁ ਗੁੰਜਾਇਸ਼ ਰੱਖੋ। ਹੁਣ ਤੇ ਸਿਸਟਮ ਵੀ ਇਦਾਂ ਦੇ ਆ ਵੀ ਇਹਨਾਂ ਨੂੰ ਛੇ ਛੇ ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਐਤਕੀ ਇੰਨਾ ਮੀਂਹ ਪੈਣਾ ਆ। ਉਹ ਸਿਸਟਮ ਕਾਹਦੇ ਵਾਸਤੇ ਇਹਨਾਂ ਨੇ ਲਾਏ? ਉਹ ਸਿਸਟਮ ਨਾਲ ਦੇਖਦੇ ਆ ਵੀ ਇੰਨਾ ਆਮ ਬੰਦਿਆਂ ਨੇ ਦੱਸਤਾ ਵੀ ਐਤਕੀ ਮੀਂਹ ਵੱਧ ਪੈਣੇ ਆ। ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਮੀਂਹ ਵੱਧ ਪੈਣੇ ਆ, ਅਸੀਂ ਓਨਾ ਆਪਣਾ ਇੰਤਜ਼ਾਮ ਰੱਖੀਏ, ਘੱਟੋ ਘੱਟ ਡੈਮ 'ਚ ਤੇ ਗੁੰਜਾਇਸ਼ ਰੱਖੀਏ ਉਨੀ ਵੀ ਪਾਣੀ ਮਾੜਾ ਮੋਟਾ ਝੱਲ ਸਕੇ।